ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ? ਅੱਜ ਆਪਾਂ ਗੱਲ ਕਰਨੀ ਆ, ਤੁਸੀਂ ਇਹ ਸਕਰੀਨ ਤੇ ਫੋਟੋਆਂ ਦੇਖ ਹੀ ਲਈਆਂ ਹੋਣੀਆਂ। ਇੱਕ ਸਾਈਡ ਤੇ ਨੇ ਸਾਡੇ ਪੰਜਾਬ ਦੇ ਸੀਐਮ ਭਗਵੰਤ ਮਾਨ ਸਿੰਘ ਤੇ ਇੱਕ ਸਾਈਡ ਤੇ ਨੇ ਸਾਡੇ ਭਾਈ ਅੰਮ੍ਰਿਤਪਾਲ ਸਿੰਘ। ਇਹਨਾਂ ਦੋਨਾਂ ਦਾ ਮੈਂ ਸਤਿਕਾਰ ਕਰਨਾ। ਮੇਰਾ ਵੀਡੀਓ ਬਣਾਉਣ ਦਾ ਮਤਲਬ ਇਹ ਨਹੀਂ ਆ ਕਿ ਮੈਂ ਇਹਨਾਂ ਬਾਰੇ ਬੁਰਾ ਭਲਾ ਬੋਲਾਂ, ਪਰ ਕੁਝ ਗੱਲਾਂ ਨੇ ਜਿਹੜੀਆਂ ਕਰਨੀਆਂ ਜ਼ਰੂਰੀ ਹੈ। ਮੇਰੀ ਤੁਹਾਡੇ ਅੱਗੇ ਇੱਕੋ ਬੇਨਤੀ ਹੈ ਕਿ ਤੁਸੀਂ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ। ਜੇ ਤੁਹਾਨੂੰ ਸਹੀ ਲੱਗਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਤਾਂ ਏ ਲਿਖ ਕੇ ਕਮੈਂਟ ਕਰਿਓ। ਜੇ ਤੁਹਾਨੂੰ ਸਹੀ ਲੱਗਦੇ ਆ ਪੰਜਾਬ ਦੇ ਸੀਐਮ ਭਗਵੰਤ ਮਾਨ ਤਾਂ ਬੀ ਲਿਖ ਕੇ ਕਮੈਂਟ ਕਰਿਓ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਦੋ ਹਜ਼ਾਰ ਸਤਾਈ ਚ ਇਲੈਕਸ਼ਨ ਹੋਣੇ ਨੇ। ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਪਿਤਾ ਜੀ ਨੇ, ਉਹਨਾਂ ਨੇ ਵੀ ਐਲਾਨ ਕੀਤਾ ਹੋਇਆ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ 'ਚ ਭਾਈ ਅੰਮ੍ਰਿਤਪਾਲ ਸਿੰਘ ਫਿਰ ਲੜਨਗੇ ਚੋਣਾਂ। ਤੇ ਇਸ ਵਾਰ ਐਮਐਲਏ ਨਹੀਂ, ਇਸ ਵਾਰ ਪੰਜਾਬ ਦੇ ਸੀਐਮ ਦੀਆਂ ਵੋਟਾਂ 'ਚ ਖੜੇ ਹੋਣਗੇ। ਜਦੋਂ ਦੀ ਸਰਕਾਰ ਬਣੀ ਨਾ, ਉਸ ਤੋਂ ਬਾਅਦ ਪੰਜਾਬ ਦਾ ਹਾਲ ਪਹਿਲੇ ਨਾਲੋਂ ਵੀ ਬੱਤਰ ਹੋ ਗਿਆ। ਜਿੱਥੇ ਪਹਿਲਾਂ ਨੋਰਮਲ ਲੜਾਈਆਂ ਹੁੰਦੀਆਂ ਸੀ, ਕਿਸੇ ਦੇ ਸੱਟ ਫੇਟ ਲੱਗ ਜਾਂਦੀ ਸੀ, ਤੇ ਅੱਜ ਦੇ ਟਾਈਮ 'ਚ ਲੜਾਈਆਂ ਸਿੱਧੀ ਗੋਲੀ ਤੋਂ ਮੁੱਕਦੀਆਂ। ਨਸ਼ਾ ਜਿਹੜਾ ਹੱਦੋਂ ਵੱਧ ਵੱਧਦਾ ਹੀ ਜਾਣ ਡਿਆ, ਚੋਰੀਆਂ ਡਕੈਤੀਆਂ ਜਿਹੜੀਆਂ ਡੇਲੀ ਹੋਣ ਡੀਆਂ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਸ਼ਰੇਆਮ ਹੋਈ, ਕੋਈ ਹੱਲ ਨਹੀਂ, ਕਿਸੇ ਨੂੰ ਨੌਕਰੀ ਨਹੀਂ ਮਿਲਣ ਡਈ, ਸਾਰੇ ਨੌਜਵਾਨ ਬਾਹਰ ਨੂੰ ਭੱਜਣ ਡੇ ਨੇ। ਅੱਜ ਦੇ ਟਾਈਮ 'ਚ ਹਰ ਇੱਕ ਮਾਂ ਪਿਓ ਕੋਲ ਇੱਕ ਔਲਾਦ ਆ, ਉਹਨੂੰ ਉਹਦਾ ਵੀ ਖਤਰਾ ਬਣਿਆ ਪਿਆ, ਕਿਤੇ ਨਸ਼ੇ ਤੇ ਨਾ ਲੱਗ ਜੇ, ਕਿਤੇ ਨੂੰ ਕੋਈ ਗੋਲੀ ਨਾ ਮਾਰ। ਇਦਾਂ ਦੀ ਸਰਕਾਰ ਚਾਹੁੰਦੇ ਹਾਂ ਅਸੀਂ? ਦੂਜੀ ਗੱਲ ਕਰਾਂਗੇ ਭਾਈ ਅੰਮ੍ਰਿਤਪਾਲ ਸਿੰਘ ਦੀ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ 'ਚ ਆਏ, ਉਹਨਾਂ ਦੇ ਉਸ ਟਾਈਮ ਵਾਲ ਕਟਿੰਗ ਸੀ ਤੇ ਬੜੇ ਲੋਕਾਂ ਨੇ ਇਹ ਗੱਲ ਕੀਤੀ ਕਿ ਇਹ ਏਜੰਸੀਆਂ ਦਾ ਬੰਦਾ ਹੈ ਜੀ, ਇਹ ਪੰਜਾਬ 'ਚ ਆਣ ਕੇ ਇਹਨੇ ਪੰਜਾਬ ਦਾ ਮਾਹੌਲ ਖਰਾਬ ਕਰਨਾ। ਕਿ ਮੈਂ ਪੁੱਛਣਾ ਚਾਹੁੰਦਾ ਉਹਨਾਂ ਲੋਕਾਂ ਨੂੰ ਕਿ ਜਿਹੜੇ ਮੁੰਡਿਆਂ ਨੇ ਵਾਲ ਕਟਵਾਏ ਦੇ ਨੇ, ਉਹਨਾਂ ਦੇ ਦਿਲ 'ਚ ਪੰਜਾਬ ਲਈ ਦਰਦ ਨਹੀਂ ਹੈ? ਉਹਨਾਂ ਨੂੰ ਆਪਣੀ ਕੌਮ ਦਾ ਦਰਦ ਨਹੀਂ ਹੈ? ਪਰ ਜਿਹੜੇ ਲੋਕ ਗਲਤ ਰਾਹ ਤੇ ਤੁਰ ਪਏ ਨੇ ਜਾਂ ਤੁਰਨ ਡੇ ਨੇ, ਉਹਨਾਂ ਵਾਸਤੇ ਇੱਕ ਮਿਸਾਲ ਸੀ ਭਾਈ ਅੰਮ੍ਰਿਤਪਾਲ ਸਿੰਘ। ਕਿੰਨੀਆਂ ਮਾਵਾਂ ਦੇ ਕਲੇਜੇ ਨੂੰ ਠੰਡ ਪਈ ਹੋਊਗੀ ਜਦੋਂ ਉਹਨਾਂ ਦੇ ਬੱਚੇ ਨਸ਼ੇ ਛੱਡ ਕੇ ਤੇ ਸਿੱਖੀ ਦੇ ਰਾਹ ਤੁਰ ਪਏ। ਨੂੰ ਆਪਣੀ ਵੋਟ ਦੀ ਕੀਮਤ ਪਤਾ ਹੋਣੀ ਚਾਹੀਦੀ ਹੈ। ਸਾਡੀ ਵੋਟ ਦੀ ਕੀਮਤ ਨਾ ਤੇ ਪੈਸਾ ਆ, ਨਾ ਤੇ ਦਾਰੂ ਦੀਆਂ ਬੋਤਲਾਂ, ਨਾ ਤੇ ਕੋਈ ਨਸ਼ਾ ਹੋਰ। ਆਪਾਂ ਆਪਣੀ ਵੋਟ ਪਾਈਏ ਉਸ ਇਨਸਾਨ ਨੂੰ ਜਿਹੜਾ ਸਾਡੇ ਲਈ, ਪੰਜਾਬ ਲਈ ਤਾਂ ਸਾਡੀ ਕੌਮ ਲਈ ਸਭ ਤੋਂ ਅੱਗੇ ਹੋ ਕੇ ਲੜਦਾ। ਇਹਦਾ ਤੇ ਕਿਹਨੂੰ ਇੰਨਾ ਸ਼ੌਂਕ ਪਿਆ ਕਿ ਆਪਣੀ ਐਸ਼ੋ ਆਰਾਮ ਦੀ ਜ਼ਿੰਦਗੀ।